ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਸਰਵਨ ਸਿੰਘ ਕੋਲ ਪਹੁੰਚ ਚੁੱਕੇ ਆ। ਅੱਜ ਵੀ ਤੁਹਾਨੂੰ ਮਈਆਂ ਕੋਈ 7-8 ਦੇ ਲਗਭਗ ਦਿਖਾਣੀਆਂ, ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਸਿਹਤਾਂ ਠੀਕ ਠਾਕ?
ਬਸ ਮੇਰਾ ਮੇਰਾ ਬਾਈ ਜੀ, ਮੇਰਾ ਜੀ।
ਚਲੋ ਵਧੀਆ, ਮੇਰੇ ਚਾਹੀਦੇ ਹੈਗੇ ਆ।
ਹਾਂਜੀ ਹਾਂਜੀ
ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਸਾਰੇ ਵੀਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆਸ ਕਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਤੇ ਤੰਦਰੁਸਤ ਰੱਖੇ।
ਬਿਲਕੁਲ ਜੀ, ਤੰਦਰੁਸਤ ਹੋ ਗਏ, ਬਿਲਕੁਲ ਜੀ।
ਤੇ ਬਾਕੀ ਸੰਦੀਪ ਜੀ, ਆਪਣੀ ਤੇ ਹਰ ਵਾਰੀ ਤਰ੍ਹਾਂ ਇੱਕੋ ਹੀ ਬੇਨਤੀ ਹੁੰਦੀ ਤੇ ਇੱਕ ਹੀ ਮੈਸੇਜ ਹੁੰਦਾ ਵਾ, ਤੇ ਹੱਥ ਜੋੜ ਕੇ ਕਰਦੇ ਆ ਵੀ ਮਾਂ ਪਿਓ ਦੀ ਸੇਵਾ ਸਤਿਕਾਰ, ਕਿਉਂਕਿ ਇਹ ਸਾਡਾ ਪੰਜਾਬੀਆਂ ਦਾ ਕਲਚਰ ਵਾ।
ਹਾਂਜੀ, ਬਿਲਕੁਲ ਜੀ। ਕਲਚਰ ਆ, ਬਿਲਕੁਲ, ਹਾਂਜੀ ਹਾਂਜੀ,
ਠੀਕ ਵਾ ਨਾ? ਮਾਂ ਪਿਓ ਨੂੰ ਸਾਂਭਣਾ, ਸੇਵਾ ਤੇ ਸਤਿਕਾਰ, ਠੀਕ ਆ ਨਾ?
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਆਪਾਂ ਥੋੜ੍ਹੇ ਜਿਹੇ ਉਹ ਤੋਂ ਵਾਂਝੇ ਹੁੰਦੇ ਜਾਂਦੇ ਆ, ਕਿਉਂਕਿ ਉਹਨਾਂ ਨੂੰ ਸਮਾਂ ਦਿਆ ਕਰੀਏ।
ਸਮਾਂ ਲਿਆ।
ਸਭ ਤੋਂ ਜ਼ਰੂਰੀ ਮਾਂ ਪਿਓ ਨੂੰ ਸਮੇਂ ਦੀ ਗੱਲ ਹੁੰਦੀ ਆ।
ਬਿਲਕੁਲ ਜੀ।
ਜਿਹੜਾ ਬੰਦਾ ਸਮਾਂ ਦਿੰਦਾ ਨਾ, ਉਹ ਮਾਂ ਪਿਓ ਬਿਮਾਰ ਹੁੰਦਾ ਹੀ ਨਹੀਂ।
ਹੁੰਦਾ ਨਾ, ਸਹੀ ਗੱਲ ਹੈ।
ਤੇ ਇਹ ਨਹੀਂ ਵੀ ਟਾਈਮ ਹੁੰਦਾ ਸਾਡੇ ਕੋਲ, ਉਹ ਅਸੀਂ ਟਾਈਮ ਉਂਝ ਹੀ ਖਰਾਬ ਕਰਨਾ ਫੋਨ ਵੇਖਣ 'ਚ ਇੱਧਰ ਉੱਧਰ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂ ਜੀ, ਹਾਂ,
ਸਵੇਰ ਸ਼ਾਮ ਤੋਂ ਸਾਰਿਆਂ ਕੋਲ ਟਾਈਮ ਹੁੰਦਾ। ਪਹਿਲੀ ਚਾਹ ਪੀ ਲਓ, ਸ਼ਾਮ ਨੂੰ ਪ੍ਰਸ਼ਾਦਾ ਛਕ ਲਓ ਲਾਗੇ ਬਹਿ ਕੇ, ਬਜ਼ੁਰਗ ਕਾਇਮ।
ਬਿਲਕੁਲ ਜੀ। ਬਸ ਜੀ ਬਸ, ਬਸ ਸਹੀ ਸਹੀ ਗੱਲ।
ਇੰਨਾ ਸਮਾਂ ਦਿਆ ਕਰੋ ਤੇ ਉਹਦਾ ਤੁਹਾਨੂੰ ਫਾਇਦਾ ਹੀ ਆ, ਨੁਕਸਾਨ ਕੋਈ ਨਹੀਂ, ਚੰਗਾ ਹੀ ਸੋਚਣ ਨੂੰ ਮਿਲਣਾ।
ਬਿਲਕੁਲ ਫਾਇਦਾ ਹੀ ਹੈ ਜੀ। ਨਾ ਨਾ ਨਾ, ਬਿਲਕੁਲ ਭਾਜੀ, ਬਿਲਕੁਲ।
ਉਹ ਉਸ ਟਾਈਮ ਲੱਗਣਗੇ ਵੀ ਇਹ ਪੁਰਾਣੀਆਂ ਗੱਲਾਂ ਕਰਦੇ ਆ, ਪੁਰਾਣੀਆਂ ਉਹ ਤਾਂ ਕਰਦੇ, ਉਹਨਾਂ ਉਮਰ ਹੰਢਾਈ ਹੁੰਦੀ, ਹਰ ਤਰੀਕੇ ਹਰ ਰਸਤੇ ਲੰਘੇ ਹੁੰਦੇ ਆ, ਚੰਗਾ ਮਾੜਾ ਉਹਨਾਂ ਵੇਖਿਆ ਹੁੰਦਾ।
ਹਾਂਜੀ, ਉਮਰ ਹੰਢਾਈ ਹੁੰਦੀ, ਸਹੀ ਗੱਲ। ਬਿਲਕੁਲ ਜੀ।
ਉਹਨਾਂ ਇਹ ਸਮਝਾਉਣਾ ਸਾਨੂੰ ਉਦੋਂ ਸਮਝ ਨਹੀਂ ਆਉਣੀ, ਜਦੋਂ ਉਹ ਚਲੇ ਜਾਂਦੇ ਸਮਝ ਆਉਂਦੀ, ਉਦੋਂ ਟਾਈਮ ਲੰਘ ਜਾਂਦਾ ਹਨਾ, ਉਹ ਹੱਥ ਨਹੀਂ ਆਉਂਦਾ।
ਹਾਂਜੀ ਹਾਂਜੀ ਹਾਂਜੀ, ਹਾਂ, ਫਿਰ ਬਿਲਕੁਲ ਸਹੀ ਗੱਲ ਹੈ, ਸਹੀ ਗੱਲ, ਬਿਲਕੁਲ ਜੀ।
ਤੇ ਇਸ ਕਰਕੇ ਜਿਉਂਦਿਆਂ ਦੀ ਕਦਰ ਕਰੀਏ, ਉਹਨਾਂ ਨੂੰ ਸਮਾਂ ਦਿਆ ਕਰੀਏ, ਤੇ ਜਿੰਨਾ ਸਮਾਂ ਦੇਵਾਂਗੇ ਤੇ ਵਧੀਆ ਦਾ ਕੋਈ ਨਾ ਕੋਈ ਸਿੱਖ ਜਾਣਾ, ਜਿੰਨਾ ਸਿੱਖਾਂਗੇ ਓਨੀ ਜ਼ਿੰਦਗੀ ਸੌਖੀ ਹੋ।
ਹਾਂ, ਸਹੀ ਗੱਲ ਹੈ ਭਾਜੀ। ਬਸ ਜੀ ਬਸ, ਬਿਲਕੁਲ ਭਾਜੀ, ਬਿਲਕੁਲ।
ਤੇ ਬਾਕੀ ਸੰਦੀਪ ਜੀ, ਮਈਆਂ ਪੰਜ ਚਾਰ ਹੈਗੀਆਂ ਵਾ, ਤੇ ਤਕਰੀਬਨ ਕੁਛ ਮਾਲ ਹਫਤਾ 10 ਦਿਨ ਲੈਂਦਾ ਵੀ ਆ, ਤੇ ਜੇ 10 ਦਿਨ ਮਾਲ ਲੈਂਦਾ ਵੀ ਆ ਨਾ, ਤੇ 2-4 ਹਜ਼ਾਰ ਵੱਧ ਆ, ਘਰ ਦਾ ਕੋਈ ਨਹੀਂ।
ਹਾਂਜੀ, ਬਿਲਕੁਲ ਜੀ। ਹਾਂਜੀ, ਵਾਧਾ ਘਟਦਾ ਨਹੀਂ, ਬਿਲਕੁਲ।
ਜਿੰਨਾ ਸੂਰਜ ਦੀ ਲਸਕੋਰ ਵੱਧਦੀ ਆ, ਓਨੀ ਮੈਂ ਵੱਧਦੀ, ਠੀਕ ਆ ਨਾ?
ਮੈਂ ਤੇ ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ
ਤੇ ਬਾਕੀ ਮਈਆਂ ਜਿਹੜੀਆਂ ਵੀਰ ਜੀ ਲੋਕਾਂ ਦੇ ਘਰਾਂ ਦੀਆਂ ਨੇ, ਆਪਣੇ ਘਰ ਦੀ ਕੋਈ ਮੈਂ ਨਹੀਂ ਹੁੰਦੀ।
ਬਿਲਕੁਲ ਜੀ।
ਜੇ ਕੋਈ 8 ਦਿਨ ਕਹਿੰਦਾ ਤਾਂ 10 ਦਿਨ 12 ਵੀ ਖੜ ਸਕਦੀ ਆ, ਤੇ ਜੇ ਵੱਧ ਖੜਦੀ ਤੇ ਵੱਧ ਹੀ ਆ।
12 ਵੀ ਖੜ, ਸਹੀ ਹੈ, ਵਾਧੀ ਹੈ, ਬਿਲਕੁਲ ਜੀ।
ਇੱਧਰ ਨੂੰ ਨਹੀਂ ਫੋਨ ਕਰਨਾ ਵੀ 8 ਦਿਨ 10 ਤੋਂ 12 ਕੋ ਲੈ ਗਈ ਆ, 4 ਦਿਨ ਡੰਗਰ ਵੱਧ ਵੀ ਤੇ ਘੱਟ ਵੀ ਖੜ ਸਕਦਾ ਕੋਈ ਬਗਾਨੇ ਘਰ ਦਾ।
ਹਾਂਜੀ ਹਾਂਜੀ, ਵਾਧੂ ਲੈ ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਨਾਂ ਤੁਹਾਡੇ ਵੀਰ ਦਾ ਸਰਵਣ ਸਿੰਘ ਜੇ, ਪਿੰਡ ਪੱਡਾ ਜੇ, ਜ਼ਿਲ੍ਹਾ ਗੁਰਦਾਸਪੁਰ ਜੇ।
ਬਗਾਨੇ ਦਾ
ਬਾਰ-ਬਾਰ ਕਹੀਦਾ ਜ਼ਿਲ੍ਹਾ ਗੁਰਦਾਸਪੁਰ ਵਾ, ਅੰਮ੍ਰਿਤਸਰ ਤੇ ਗੁਰਦਾਸਪੁਰ ਦੇ ਪਿੰਡ ਨਾਲ ਲੱਗਦੇ ਹੈਗੇ ਜੇ।
ਨਾਲ ਲੱਗਦੇ, ਬਿਲਕੁਲ ਜੀ।
ਤੇ ਇਸ ਕਰਕੇ ਵੀਰ ਜੀ, ਜੇ ਬਹੁਤਾ ਕਿਸੇ ਨੂੰ ਨਹੀਂ, ਡੇਰਾ ਬਿਆਸ ਰਾਧਾ ਸੁਆਮੀ ਬਹੁਤ ਮਸ਼ਹੂਰ ਆ, ਤੇ 20-22 ਕਿਲੋਮੀਟਰ ਵਾ, ਠੀਕ ਆ ਨਾ?
ਹਾਂਜੀ, ਬਸ ਜੀ ਬਸ ਬਸ, ਬਿਲਕੁਲ ਜੀ,
ਤੇ ਅੱਗੇ ਹੁਸ਼ਿਆਰਪੁਰੋਂ ਆਉਣਾ ਤੇ ਸ੍ਰੀ ਹਰਗੋਬਿੰਦਪੁਰ ਵੀ 20 ਕਿਲੋਮੀਟਰ ਹੀ ਆ, ਤੇ ਅੰਮ੍ਰਿਤਸਰ ਤੋਂ ਆਉਣਾ ਕਿਸੇ ਨੇ ਤੇ ਮਹਿਤਾ ਵੀ 20 ਕਿਲੋਮੀਟਰ ਹੀ ਆ।
ਬਿਲਕੁਲ ਜੀ, ਬਿਲਕੁਲ। ਬਸ ਜੀ ਬਸ ਬਸ।
ਇਹ ਸੋਚ ਲਿਆ ਕਰੋ, ਫਿਰ ਤੁਸੀਂ ਪੁੱਛਣ ਲੱਗ ਪੈਂਦੇ ਪਿੰਡ ਕਿਹੜਾ ਬਾਈ ਜੀ, ਜ਼ਿਲ੍ਹਾ ਕਿਹੜਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਹਾਂਜੀ, ਗੁਰਦਾਸਪੁਰ।
ਤੇ ਬਾਕੀ ਵੀਡੀਓ ਨਿਰਖ ਪਰਖ ਚੰਗੀ ਤਸੱਲੀ ਕਰਕੇ, ਜੇ ਤੁਹਾਨੂੰ ਜੱਜਮੈਂਟ ਨਹੀਂ ਆਉਂਦੀ ਤੇ ਕਿਸੇ ਰਿਸ਼ਤੇਦਾਰ ਨੂੰ ਵਿਖਾ ਲਿਆ।
ਹਾਂ, ਵੇਖ ਕੇ ਲਓ। ਹਾਂਜੀ, ਬਿਲਕੁਲ ਜੀ।
ਬਾਕੀ ਜਿਹੜੀਆਂ ਮਈਆਂ 50, 55, 60, 65, ਉਹ ਹੱਥ ਹੀ ਨਹੀਂ ਆਉਂਦੀਆਂ।
ਨਹੀਂ ਆਉਣੀਆਂ।
ਸਮਾਂ ਬੜਾ ਮਹਿੰਗਾ, ਉਹ ਨਿੱਕੀਆਂ ਹੁੰਦੀਆਂ।
ਨਿੱਕੀ ਨਹੀਂ, ਬਿਲਕੁਲ ਜੀ, ਬਿਲਕੁਲ।
ਕੋਈ 6 ਕਿਲੋ, ਕੋਈ 7, ਕੋਈ 8 ਕਿਲੋ।
ਬਿਲਕੁਲ ਜੀ, ਬਿਲਕੁਲ।
ਜੇ ਆਖੇ ਨਾ 12 ਕਿਲੋ ਵਾਲੀ 50,000 ਚ, ਬਿਲਕੁਲ ਨਹੀਂ ਆਉਣੀ। ਜਿਹੜੀ ਛੋਟੀ ਮੈਂਹ ਆਉਂਦੀ, ਜਿਹੜੀ 50, 55, 60।
ਬਸ ਜੀ, ਬਸ, ਬਸ, ਬਸ।
ਵੱਡੇ ਕੱਦਾਂ 'ਚ ਨਹੀਂ ਆਉਂਦੀਆਂ। ਜੇ ਨਹੀਂ ਸਮਝ ਆਉਂਦੀ ਤੇ ਕਿਸੇ ਰਿਸ਼ਤੇਦਾਰ ਨੂੰ ਵਿਖਾ ਲਿਆ ਕਰੋ। ਤੇ ਬਾਕੀ ਵੀਰ ਜੀ, ਜੇ ਕੰਬਲ 'ਚ ਸੌਂ ਕੇ ਮੱਝ ਮੰਗਾਉਣੀ ਆ ਤੇ ਕਿਰਾਇਆ ਤੁਹਾਨੂੰ ਪੈਣਾ ਜੇ ਮੱਝ ਨਾ ਪਸੰਦ ਆਈ ਤੇ।
ਬਿਲਕੁਲ ਜੀ।
ਭਾਵੇਂ 5000 ਹੋਵੇ, ਭਾਵੇਂ 6 ਹੋਵੇ, 7 ਹੋਵੇ, ਜੇ ਮਹੀਂ ਵਾਪਸ ਕਰਨੀ ਪਈ ਤੇ ਕਿਰਾਇਆ ਤੁਹਾਨੂੰ ਪਊਗਾ।
ਬਿਲਕੁਲ ਜੀ,
ਕਿਉਂਕਿ ਕੰਬਲ 'ਚ ਮੰਗਾਈ ਆ। ਨਹੀਂ ਆ ਤੇ ਆ ਕੇ ਤਸੱਲੀ ਕਰਾਓ।
ਹਾਂ, ਬਿਲਕੁਲ ਜੀ।
ਜਿੰਨੇ ਕੰਬਲ 'ਚ, ਰਜਾਈਆਂ ਦਾ ਮੌਸਮ ਚਲੇ ਗਿਆ, ਹੁਣ ਆ ਗਿਆ ਕੰਬਲ ਦਾ ਮੌਸਮ, ਹਨਾ? ਤੇ ਜੇ ਕੰਬਲ 'ਚ ਮੰਗਾਉਣੀ ਆ ਨਾ, ਉਹਦੀ ਸਜ਼ਾ ਵੀ ਤੁਹਾਨੂੰ ਮਿਲਣੀ।
ਸਹੀ, ਸਹੀ ਗੱਲ ਹੈ।
ਤੇ ਮੇਰੀ ਤੁਹਾਨੂੰ ਇਹੋ ਜਿਹਾ 1500 ਦਾ ਤੇਲ ਫੂਕੋ, ਤਸੱਲੀ ਕਰੋ, ਚੰਗੀ ਲੱਗਦੀ ਤੇ ਲੈ ਲਓ, ਨਹੀਂ ਚੰਗੀ ਲੱਗਦੀ ਤੇ ਨਹੀਂ ਲੈਣਾ।
ਬਿਲਕੁਲ।
ਕਿਉਂਕਿ ਅਸੀਂ ਪੈਸੇ ਲਾ ਲਏ ਆ।
ਬਸ ਜੀ, ਬਸ।
ਤੇ ਤੁਸੀਂ ਨਾ ਫਸਿਓ।
ਬਿਲਕੁਲ ਜੀ।
ਅਸੀਂ ਤੇ ਲਾ ਬੈਠੇ ਆ ਨਾ, ਤੁਸੀਂ ਨਹੀਂ ਲੈਣੀ। ਤੁਸੀਂ ਤਾਂ ਲੈਣੀ ਆ ਜੇ ਮਨ ਨੂੰ ਚੰਗੀ ਲੱਗੇ।
ਬਿਲਕੁਲ ਜੀ।
ਜੇ ਦਿਲ ਆਂਦਾ ਤਾਂ ਲੈ ਲਓ, ਨਹੀਂ ਤੇ ਨਾ ਲਿਓ।
ਨਾ ਲਓ, ਬਿਲਕੁਲ।
ਠੀਕ ਹੈ ਨਾ? ਅਸੀਂ ਤੇ ਲਾ ਕੇ ਆਏ ਆ। ਅੱਜ ਦਾ ਸਮਾਂ ਜਿਹੜਾ ਨਾ ਸੰਦੀਪ ਜੀ, ਮਹਿੰਗਾ ਬੜਾ ਹੋ ਗਿਆ।
ਮਹਿੰਗਾ ਹੋ ਗਿਆ।
ਠੀਕ ਵਾ ਨਾ? ਤੇ ਸ਼ੇਰ ਜਿੱਡਾ ਦਿਲ ਹੋਵੇ ਤੇ ਫੇਰ ਮਹੀਂ ਲੈ ਸਕਦਾ।
ਬਿਲਕੁਲ।
ਜਿਹਨੇ 3 ਸਾਲ 4 ਪਹਿਲਾਂ ਮਹੀਂ ਲਈ ਨਾ, ਉਹ ਮਹੀਂ ਨਹੀਂ ਲੈ ਸਕਦਾ।
ਨਹੀਂ ਲੈ ਸਕਦਾ ਬਾਈ ਜੀ।
ਜਿਹਨੇ ਮਹੀਂ ਫਰਵਰੀ ਚ ਲਈ ਆ ਨਾ, ਉਹੋ ਹੀ ਮਹੀਂ ਲਊਗਾ।
ਉਹੀ ਲਊਗਾ।
ਤੇ ਜਾਂ ਜਿਹਦੇ ਘਰ ਚਾਰ ਮਹੀਆਂ, ਉਹ ਲਊਗਾ।
ਬਿਲਕੁਲ ਜੀ।
ਤੇ ਜੇ ਨਵਾਂ ਬੰਦਾ ਆਖੇ 3 ਸਾਲੀ ਮੈਂ ਵੀ ਮੱਝ ਰੱਖਣੀ, ਉਹ ਮੱਝ ਦੇ ਵੱਸ ਤੋਂ ਬਾਹਰ ਹੋ ਗਿਆ।
ਵੱਸ ਤੋਂ ਬਾਹਰ, ਬਿਲਕੁਲ।
ਕਿਉਂਕਿ ਮਹਿੰਗਾ ਮਾਲ।
ਮਹਿੰਗਾ ਮਾਲ ਆ।
ਜਿਹੜੀਆਂ ਮਹੀਆਂ 50 ਨੂੰ ਸੀ ਨਾ, ਉਹ ਮਹੀਆਂ 70 ਨੂੰ ਅਸੀਂ ਲੈਣ ਡਏ।
ਬਿਲਕੁਲ ਬਾਈ ਜੀ, ਬਿਲਕੁਲ।
ਸਾਡੀ ਮਜਬੂਰੀ ਆ, ਸਾਨੂੰ ਲੋਕ ਫੋਨ ਕਰਦੇ ਆ, ਸਾਨੂੰ ਲੈਣੀਆਂ ਪੈਂਦੀਆਂ।
ਲੈਣੀਆਂ ਪੈਂਦੀਆਂ।
ਸਾਨੂੰ ਆਪਣੇ ਸਮਝਦੇ ਨਾ।
ਬਿਲਕੁਲ ਜੀ।
ਉਹਨਾਂ ਵਾਸਤੇ ਸਾਨੂੰ ਲੈਣੀਆਂ ਪੈਂਦੀਆਂ। ਇੰਨੀਆਂ ਕੁ ਬੇਨਤੀਆਂ ਯਾਦ ਕਰੋ, ਜੇ ਮੈਂਹ ਜੱਜਮੈਂਟ ਆਉਂਦੀ ਤੇ ਠੀਕ ਹੈ, ਨਹੀਂ ਤੇ ਚੁੱਪ ਕਰਕੇ ਘਰ ਆ ਜਾਓ ਤੇ ਮੈਂਹ ਵੇਖ।
ਬਸ ਜੀ ਬਸ।
ਤੇ ਜੇ ਚੰਗੀ ਲੱਗੇ ਤੇ ਲੈਣੀ, ਨਹੀਂ ਚੰਗੀ ਲੱਗੇ ਤਾਂ ਆਖਣਾ ਬਿਲਕੁਲ ਨਹੀਂ, ਮੈਨੂੰ ਨਹੀਂ ਬਿਲਕੁਲ ਨਹੀਂ ਲੈਣੀ।
ਲੋੜ ਨਹੀਂ, ਬਿਲਕੁਲ ਜੀ।
ਇੰਨੀਆਂ ਕੁ ਬੇਨਤੀਆਂ।
ਆ ਜਾਓ ਜੀ।
ਇਹ ਸੰਦੀਪ ਤੀਜਾ ਸੂਆ, ਮੈਂਹ ਸਵੇਰੇ ਸੂਈ, ਮੈਂਹ ਮਨੇਰੇ ਉਹਨਾਂ ਦੇ ਆਪਣੇ ਕੋਲ ਹੁਣੇ ਆਈ, ਉਹਨਾਂ ਸਾਰੀ ਮੈਂਹ ਸੰਦੀਪ ਜੀ ਚੋਤੀ ਆ।
ਹਾਂਜੀ, ਹਾਂਜੀ। ਹਾਂਜੀ।
ਪਰ ਥਣ ਵੇਖ, ਬਹੁਤ ਸਪੈਸ਼ਲ ਥਣ, ਉੱਚੀ ਲੰਮੀ।
ਵੱਡੀ ਮੈਂਹ।
ਇਧਰੋਂ ਭਾਵੇਂ ਸਾਰੀਆਂ ਮਈਆਂ ਤੋਂ ਵਿਖਾ ਦਿਓ, ਸਭ ਤੋਂ ਵੱਡੀ ਆ।
ਵੱਡੀ ਮੈਂਹ।
ਡੇਅਰੀ ਵਾਲਾ ਲੈ ਜੇ, ਘਰ ਵਾਲਾ ਲੈ ਜੇ, ਚੰਗੇ ਦੁੱਧ ਵਾਲੀ ਮੈਂਹ ਵਾ।
ਲਾ ਵੇਖੋ ਤੇ ਖੋਲੋ ਬਾਈ ਜੀ।
ਆਹ ਵੇਖੋ।
ਕੱਟੀ।
ਕੱਟੀ ਵੀ ਟੌਪ ਦੀ ਮਗਰ।
ਖੋਲੋ, ਖੋਲੋ, ਖੋਲੋ ਵੀਰੇ।
ਖੋਲੋ। ਟੌਪ ਦੀ ਮੈਂਹ ਵਾ, ਚਵਾਈ ਟੌਪ ਦੀ ਹੋਊ, ਵਜ਼ਨ ਪੂਰਾ ਹੋਊ। ਡੇਅਰੀ ਵਾਲਾ ਮਹੀਂ ਲਊ ਤੇ 75,000 ਦੀ ਉਦਾਂ ਹੀ ਮਹੀਂ ਆ।
ਬਿਲਕੁਲ, ਬਿਲਕੁਲ।
ਜਿੰਨਾ ਮੈਂਹ ਕੋਲ ਵਜ਼ਨ, ਮਹੀਂ ਅੱਜ ਮਨੇਰੇ ਸੂਈ ਆ, ਕਿੰਨਾ ਵਜ਼ਨ ਵਿਖਾਉਂਦੀ ਆ। ਵੇਖੋ ਕਿੱਡੀ ਉੱਚੀ ਲੰਮੀ।
ਬਸ ਠੀਕ ਹੈ ਜੀ।
ਵਿਖਾਓ ਜੀ।
ਹਾਂ ਕਰਾਂ ਜੀ।
ਜਿੱਦਾਂ ਮੋਟਾ ਥਣ ਲੱਗਾ ਨਾ ਸੰਦੀਪ ਜੀ, ਦੁੱਧ ਪੂਰਾ ਜ਼ਬਰਦਸਤ ਥਣ ਲੱਗਾ ਹੈਗਾ ਜੀ।
ਪੂਰਾ ਜ਼ਬਰਦਸਤ ਥਣ ਆ ਬਾਈ।
ਵੱਡੀ ਮੈਂਹ ਆ ਜੀ।
ਚੁਆਈ ਐ ਵਧੀਆ ਨਿਕਲੇ ਨਾ ਜੀ।
ਟੌਪ ਦੀ ਚਵਾਈ, ਇੱਕ ਨੰਬਰ ਦੀ ਚਵਾਈ ਹੋਊਗੀ। ਇਹ ਤੇ ਹੁਣ ਤੀਜਾ ਕੁ ਸੂਆ, ਮੈਂਹ ਚਵਾਈ ਤਾਂ ਨਹੀਂ ਵਿਖਾਈ ਦੀ ਵੀ ਸਭ ਨੂੰ ਪਤਾ ਠੰਡੀਆਂ ਹੀ ਹੁੰਦੀਆਂ।
ਠੰਡੀਆਂ ਹੁੰਦੀਆਂ, ਬਿਲਕੁਲ।
ਪਹਿਲਾ ਸੂਆ ਤੇ ਬੱਚਾ ਲਾ ਇਹ ਸੰਦੀਪ ਜੀ 82,000 ਦੀ ਮੈਂਹ ਦੇਵਾਂਗੇ, 500 ਛੋਟ ਹੋਊਗੀ।
ਬਿਲਕੁਲ ਜੀ। ਹਾਂਜੀ। ਠੀਕ ਹੈ।
81.5 ਦੀ ਮੈਂਹ ਹੋਊਗੀ ਤੇ ਇਹ ਰੇਟ ਫਿਕਸ ਜੇ।
ਚਲੋ, ਫਿਕਸ ਰੇਟ।
80 ਵਾਲਾ, 81 ਵਾਲਾ ਵੀਰ ਨਾ ਮੰਗੇ।
ਚਲੋ, ਬਾਕੀ ਇਹ ਗੱਬਣ।
ਆਹ ਮੈਂਹ ਜਿਹੜੀ ਹੈ ਨਾ, ਇਹ ਵੀ ਮੈਂਹ ਬੜੀ ਚੰਗੀ। ਇੱਧਰ ਆਇਓ।
ਗੱਬਣ ਬਾਈ ਜੀ।
ਇਹ ਵਿਖਾਇਓ ਥਣ।
ਸੰਦੀਪ ਜੀ, ਆਹ ਜਿਹੜਾ ਮਗਰਲਾ ਵਹਿਣੀ ਵਾਲਾ ਥਣ, ਇਹ ਚੰਗੀ ਤਰ੍ਹਾਂ ਵੇਖ ਲਓ।
ਹਾਂਜੀ।
ਵੇਖਣ ਨੂੰ 1 ਇੰਚ ਛੋਟਾ ਲੱਗਦਾ।
ਹਾਂਜੀ।
ਤੇ ਮਹੀਂ ਹਰੇ ਉਹ ਦੂਜਾ ਮਾਰਾ, ਇਹ ਆਪਾਂ ਉਦੋਂ ਰਾਜਸਥਾਨ ਤੋਂ ਮੰਗਾਈ ਸੀ।
ਹਾਂਜੀ।
ਇਹ ਤੀਜਾ ਸੂਆ ਗਰੰਟੀ ਨਾਲ ਮਹਿ ਜੇ।
ਠੀਕ ਆ।
ਥਣ 1 ਇੰਚ ਛੋਟਾ, ਕੋਈ ਘੱਟ ਨਾ ਹੋਊਗਾ, ਕੋਈ ਗੰਢ, ਕੋਈ ਨਾੜ, ਕੋਈ ਚੀਜ਼ ਨਹੀਂ ਹੋਊਗੀ।
ਠੀਕ ਹੈ ਜੀ।
ਉਹ ਆਪਣੀ ਜ਼ਿੰਮੇਵਾਰੀ ਹੋਊ। ਪਹਿਲੇ ਸੂਏ ਸਾਡੇ ਘਰੋਂ ਗਈ ਆ। ਇੱਕ ਵਾਰ ਮਹਿ ਵੇਖ ਸਾਰੀ, ਵੇਖ ਪਿੱਠ ਮਹਿ ਦੀ।
ਬਸ।
ਕਿੰਨਾ ਸਪੈਸ਼ਲ ਥਣ, ਪੂਰੀ ਜੈਡ ਬਲੈਕ। ਆਹ ਵੇਖ ਕੀ ਮਹਿ ਦਾ ਬਣਿਆ।
ਹੂੰ ਹੂੰ
ਆ ਵੇਖ। ਤੇ ਇਹ ਮਹਿ ਘਰੋਂ ਗਈ ਆ।
ਹਾਂਜੀ।
1 ਇੰਚ ਥਣ ਛੋਟਾ ਪਹਿਲਾਂ ਹੀ ਦੱਸਤਾ।
ਬਿਲਕੁਲ ਜੀ।
ਥਣ ਪੂਰਾ ਹੋਊ, ਕੋਈ ਗੰਢ, ਕੋਈ ਨਾੜ, ਕੋਈ ਚੀਜ਼ ਨਹੀਂ ਹੋਊਗੀ।
ਬਸ ਠੀਕ।
ਉਹ ਆਪਣੀ ਫੁੱਲ 101% ਗਰੰਟੀ ਹੋਊਗੀ ਮਹਿ ਦੀ।
ਲੈ ਜੂ 2-4 ਦਿਨਾਂ ਨਾ ਭਾਜੀ?
ਨਹੀਂ, ਇਹ ਸੰਦੀਪ ਵੱਧ ਟਾਈਮ ਖੜਨਾ ਮਹੀਂ ਨੇ।
ਅੱਛਾ ਜੀ, ਠੀਕ ਆ।
ਅਜੇ ਮਹੀਂ ਹਫਤਾ ਲੈ ਜੂ, 10 ਦਿਨ ਵੀ ਖੜ ਸਕਦੀ ਆ।
ਚੰਗੀ ਮਹਿ ਬੜੂ।
ਮੈਂ ਜਦੋਂ ਬਣਦੀ ਮੈਨੂੰ ਪਤਾ ਨਾ ਕੀ ਬਣਦਾ ਇਹਦਾ।
ਅੱਛਾ ਜੀ।
ਇਹ ਤੇ ਅੱਜ ਕਿਸੇ ਨੇ ਮੁਫਤ ਦੇਣੀ ਆ।
ਹਾਂ।
ਅੱਜ ਜਿਹਨੇ ਲੁੱਟ ਲਈ ਮੁਫਤ ਲੁੱਟਣੀ ਆ।
ਮੁਫ਼ਤ ਲੈ ਕੇ ਜਾਓ।
ਮਹਿ ਵਾਂ ਰਾਜਸਥਾਨ ਦੀ।
ਹਾਂਜੀ।
ਪਿਓਰ ਹਨੂਮਾਨਗੜ੍ਹ ਦੀ ਮਹਿ ਵਾਂ।
ਹਾਂਜੀ।
ਕਿਉਂਕਿ ਮਹਿ ਨੇ ਲੇਵਾ ਬੜਾ ਮਾਰਨਾ, ਮੈਨੂੰ ਅਜੇ ਸੂਣ ਦਾ ਪਤਾ ਹੀ ਨਹੀਂ, ਹਫਤਾ 10 ਦਿਨ।
ਹਾਂ, ਪੂਰਾ ਜੀ।
ਇਹ ਤੇ ਹੁਣ ਬਗਾਨੇ ਘਰ ਦੀ ਭਾਵੇਂ 12 ਵੀ ਲੈ ਜਾਏ, ਭਾਵੇਂ 8 ਵੀ ਲੈ ਜਾਏ।
ਹਾਂਜੀ।
ਠੀਕ ਹੈ ਨਾ, ਆਪਣੇ ਘਰ ਦੀ ਮਹਿ ਨਹੀਂ, ਬਾਹਲੀ ਚੰਗੀ ਤੇ ਸੁਥਰੀ ਮਹਿ ਵਾ। ਚਵਾਈ ਟੌਪ ਦੀ ਨਿਕਲੂਗੀ, ਜਿਹੜਾ ਥਣ ਇੰਚ ਘੱਟ ਵਾ, ਘਰ ਜਾ ਕੇ ਨਹੀਂ ਕਹਿਣਾ, ਹੁਣ ਦੱਸਤਾ।
ਚਲੋ ਠੀਕ।
ਠੀਕ ਵਾ ਨਾ? ਇਹ 75,000 ਦੀ ਦੇਵਾਂਗੇ, 500 ਛੋਟ ਹੋਊਗੀ, 74,500 ਦੀ ਮਹਿ।
ਬਸ ਠੀਕ ਆ, ਠੀਕ ਆ।
ਇਹ ਸੰਦੀਪ ਦੂਜਾ ਸੂਆ।
ਸੂਈ ਆ?
ਨਾ।
ਇਹ ਵੀ ਗੱਭਣ?
ਗੱਭਣ, ਇਹ ਵੀ ਹਫਤਾ ਲੈ ਜੇ, 10 ਦਿਨ ਲੈ ਜੇ, ਉੱਤੇ ਵੀ 4 ਦਿਨ ਲੈ ਜੇ, ਫੋਨ ਨਹੀਂ ਕਰਨਾ।
ਬਿਲਕੁਲ।
ਇਹਨੂੰ ਹੁਣ ਇਹ ਤਸੱਲੀ ਕਰ ਲੈਣੀ। ਇੱਕ ਮਿੰਟ, ਇੱਧਰ ਵਿਖਾਇਓ ਜੀ, ਥੋੜੀ ਧੱਕ ਅੱਗੇ ਨੂੰ ਵਿਖਾਓ। ਪਤਾ ਕੀ ਗੱਲ ਵਾ, ਸਿੰਗ ਟੌਪ ਦਾ, ਸਾਰੀ ਮਹਿ ਟੌਪ ਦੀ।
ਹਾਂਜੀ, ਹਾਂਜੀ।
ਖੋਲੋ, ਖੋਲੋ। ਤੇ ਇੰਨਾ ਵਾ ਵੀ ਬੰਦੇ ਨੇ 2-4 ਦਿਨ ਬਗਾਨਾ ਵਾਧਾ ਘਾਟਾ ਹੋ ਜਾਂਦਾ।
ਹਾਂਜੀ, ਹਾਂਜੀ, ਬਿਲਕੁਲ ਜੀ,
ਟਾਈਮ ਦਾ। ਤੇ ਟਾਈਮ ਦਾ 2-4 ਦਿਨ ਦਾ ਨਹੀਂ ਫੋਨ ਕਰਨਾ। ਹਾਂ, ਮਹੀਨਿਆਂ ਦਾ ਕੋਈ ਫਰਕ ਪਵੇ ਤਾਂ ਫੇਰ ਫੋਨ ਕਰੇ।
ਬਿਲਕੁਲ ਜੀ, ਦੋ ਚਾਰ
ਜਿਹੜੀ 2-4 ਦਿਨ ਵਾਲੀ ਮਹੀਂ ਉਹ ਵੱਧਦੀ ਆ, ਘਟਦੀ ਨਹੀਂ ਗੀ ਮਹੀਂ। ਚੱਲ ਉਹ ਕਰਮਾਂ ਵਾਲੀ ਆ। ਪੂਰੀ ਚੌੜੀ ਚਾੜੀ ਮਹਿ ਵਾਂ, ਥਣ ਥੁਣ ਤਿੱਪਣ ਬਹੁਤ ਚੰਗੀ ਮਹਿ ਵਾਂ, ਮਗਰੋਂ ਵਿਖਾ ਦਿਓ।
ਠੀਕ ਹੈ ਜੀ।
ਲੈ ਆਓ।
ਆ ਜਾਓ ਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਲਿਆ, ਲਿਆ, ਕੋਈ ਨਹੀਂ। ਹਾਂਜੀ ਭਾਈ ਜੀ।
ਇਹ ਸੰਦੀਪ ਜੀ 73,000 ਦੀ ਮਹਿ ਵਾ, 500 ਛੋਟ ਕਰਾਂਗੇ, 72,500 ਦੀ ਮਹਿ ਦੇਵਾਂਗੇ।
ਦੇਣੀ। ਚਲੋ, ਠੀਕ ਆ।
ਠੀਕ ਆ ਨਾ?
ਬਿਲਕੁਲ।
ਤੇ ਜੇ 10 ਦਿਨ ਸਾਂਭਦਾ ਕੋਈ ਨਾ, ਤੇ ਰੁਪਈਏ ਆ ਇਹਨਾਂ ਚ।
ਬਿਲਕੁਲ ਜੀ।
ਦੋਵਾਂ ਦੇ ਵਿੱਚ।
ਬਿਲਕੁਲ ਜੀ।
ਇਹ ਸੰਦੀਪ ਜੀ ਪਹਿਲਣ ਮਹਿ ਜੇ।
ਹਾਂਜੀ।
ਤੇ ਮਗਰ ਵੀ ਅੰਗਰੇਜ਼ ਹੀ ਆ।
<laughs> ਕੱਟੀ ਹੈ ਜੀ?
ਕੱਟੀ ਉਹਦਾ।
ਹਾਂ।
ਤੇ ਕੱਲ ਸੂਈ ਆ ਤੇ ਉਹਨਾਂ ਸਾਰੀ ਮਹਿ ਚੋਤੀ ਜੇ।
ਹਾਂਜੀ।
ਸਿੰਗ ਥੋੜਾ ਗੈਰ ਕਰ ਗਈ ਆ, ਪਰ ਮਹਿ ਬੜੀ ਚੰਗੀ।
ਨਸਲ ਹਨਾ।
ਬੱਚਾ ਲਾ ਦੋ, ਪਤਾ ਲੱਗ ਜੇ ਪਹਿਲਣ ਬੱਚਾ। ਕੱਲ ਮਹਿ ਸੂਈ ਆ ਵੀ ਬੱਚਾ ਤੇ ਲੈਂਦੀ ਆ ਨਾ।
ਬਿਲਕੁਲ ਜੀ, ਬਿਲਕੁਲ।
ਥਣ ਟੌਪ ਦਾ ਵਾ, ਉਹਨਾਂ ਸਾਰੀ ਖਾਲੀ ਕਰਤੀ। ਇੱਕ ਤੇ ਪਹਿਲਾਂ ਹੁੰਦੀਆਂ ਥੱਲੇ ਥੋੜੀਆਂ ਵਾ, ਦੂਜੀ ਉਹਨਾਂ ਖਾਲੀ ਕਰਤੀ ਆ।
ਸਹੀ ਗੱਲ ਹੈ ਜੀ। ਹਾਂਜੀ।
ਤੇ ਉੱਚੀ ਲੰਮੀ ਪੂਰੀ ਦੂਜੀਆਂ ਵੱਡੀਆਂ ਮਹੀਆਂ ਜਿੰਨੀ।
ਹਾਂ ਹਾਂ।
ਆ ਫੜ, ਆ ਫੜਿਓ ਮਾੜਾ ਜਿਹਾ। ਪਰਾਂ ਹੋ ਜਾ ਮਾੜਾ ਜਿਹਾ। ਵਾਹ ਸੱਚਿਆ ਪਾਤਸ਼ਾਹ।
ਕੱਟੀ ਪਿੱਛੇ ਬੜੀ ਸੋਹਣੀ ਆ ਗਈ।
ਮੈਂ ਨਾ ਬੱਚਾ ਵੀ ਟੌਪ ਦਾ, ਸਿਰਫ ਇੰਨਾ ਹੀ ਆ ਵੀ ਚੋਤੀ ਆ, ਇੱਕ ਥੱਲਿਓਂ ਹਿਸਾਬ ਨਾਲ ਸੀ ਥੋੜੀ ਟਾਈਟ ਲੇਵੇ ਵਾਲੀ ਸੀ ਮਹਿ, ਦੂਜੀ ਚੋ ਕੇ ਤੇ ਠੰਡੀ ਬਹੁਤ।
ਹੂੰ ਹੂੰ।
ਪਹਿਲਣ ਨੂੰ ਤਾਂ ਸੰਦੀਪ ਬੱਚਾ ਲਾ ਦੇਈਦਾ ਵਾ ਵੀ ਅਗਲੇ ਨੂੰ ਪਤਾ ਲੱਗ ਜੇ ਠੰਡੀ ਆ।
ਬਿਲਕੁਲ ਜੀ।
ਬਾਕੀ ਮੈਂ ਨਾ ਪੂਰੀ ਵੱਡੀ ਆ, ਸਿਰਫ ਮੁੰਨਣ ਮਾਨਣ ਨਾਲ ਮੈਂ ਲੱਗਦੀ ਜਿੱਦਾਂ ਪਤਲੀ ਪਤਲੀ, ਇੱਕ ਸੂ ਕੇ ਬੱਚਾ ਚੰਗਾ ਦੇ ਦਿੱਤਾ।
ਮਾਲ ਦੀ ਥੋੜੀ ਸ਼ੋਲਡਰ ਹੈ ਕਿ ਨਹੀਂ ਬਾਈ?
ਮਾਲ ਸੋਟ ਹੈਗਾ। ਜੇ ਸੰਦੀਪ ਸ਼ੋਰਟ ਨਾ ਹੁੰਦਾ ਤੇ ਉਹ ਕੱਚੀਆਂ ਮਈਆਂ ਕੋ ਲੈਂਦੇ?
ਹਾਂ ਹਾਂਜੀ, ਆ ਲੈਂਦੇ, ਸਹੀ ਗੱਲ ਹੈ ਜੀ।
ਤੁਸੀਂ ਆਪ ਹੀ ਇਹ ਤੋਂ ਹੀ ਹਿਸਾਬ ਲਾ ਲਿਆ ਨਾ ਵੀ ਕੱਚੀ ਤਾਂ ਹੀ ਲਈ ਗਈ ਆ, ਮਿਲਦਾ ਘੱਟ ਵਾ।
ਹਾਂਜੀ ਹਾਂਜੀ ਹਾਂਜੀ, ਮਿਲਦਾ ਘਾਟਾ।
ਤੇ ਫਿਰ ਇਦਾਂ ਵਾ ਭੈਣ ਭਰਾ ਆਪਣੇ, ਹਾਂ ਇੰਨਾ ਜ਼ਰੂਰ ਆ ਵੀ ਜੋ 8-9 ਤਰੀਕ ਨੂੰ ਦੂਜੀ ਵੀਡੀਓ ਬਣਾਵਾਂਗੇ ਨਾ, ਫਿਰ ਆਪਾਂ ਵੀ 2.5-2.5 ਲੱਖ ਵਾਲੀਆਂ ਵਿਖਾ ਦਾਂਗੇ।
ਹਾਂਜੀ। ਅੱਛਾ ਜੀ,
ਆਤੀ ਮਈਆਂ ਲਈਆਂ।
ਅੱਛਾ ਜੀ, ਠੀਕ ਹੈ,
ਹਾਂ, ਬਸ ਤਿਆਰ ਕਰਾਉਣ ਡਿਆ ਮਈਆਂ।
ਬਸ ਠੀਕ ਹੈ ਜੀ।
ਜੋ ਤਿਆਰ ਹੋ ਜਾਂਦੀਆਂ ਨਾ ਮਈਆਂ, ਬਹੁਤ ਚੰਗੀ ਤੇ ਚੰਗੇ ਭਾਅ 'ਚ ਦੇਵਾਂਗੇ।
ਹਾਂਜੀ, ਬਸ ਠੀਕ ਹੈ।
ਮਈਆਂ ਵੀ ਵੇਖ ਕੇ ਤੁਸੀਂ ਹੈਰਾਨ ਰਹੋਗੇ, ਨੀਲੀ ਦੀ ਮੈਂ ਵੀ ਦਵਾਂਗੇ, ਵੱਡੀ ਤੋਂ ਵੱਡੀ 18-19 ਕਿਲੋ ਵਾਲੀ ਮੈਂ, ਦੂਜੀਆਂ ਮਈਆਂ ਵੀ 18 ਪਲੱਸ ਵਾਲੀਆਂ ਮਈਆਂ ਦਵਾਂਗੇ ਦੋ ਝੋਟੀਆਂ, ਤਿੰਨ ਮਈਆਂ ਆਪਾਂ ਉਹ ਪਾਵਾਂਗੇ ਪਿਛਲੀ ਵਾਰ ਨੂੰ।
ਹਾਂਜੀ, ਅੱਛਾ, ਠੀਕ ਆ, ਬਸ ਠੀਕ ਹੈ ਬਾਈ ਜੀ ਫਿਰ।
ਮਤਲਬ ਉਹ ਤਾਂ ਹੁਣ ਇਦਾਂ ਵਾ ਵੀ ਹਰ ਬੰਦੇ ਨਾਲ ਪਿਆਰ ਵਾ ਤੇ ਨਿੱਕੀ ਵੀ ਲੈ ਲਈਦੀ ਆ, ਤੇ ਕਿਉਂਕਿ ਹਰ ਘਰ ਘਰ ਜਾਈਦਾ ਵਾ ਤੇ ਪਤਾ ਲੱਗ ਜੇ ਵੀ ਇਦਾਂ ਦੀ ਤੇ ਵੱਡੀ ਵੀ ਲੈਣੀ ਆਉਂਦੀ ਆ।
ਬਿਲਕੁਲ ਲੈਣੀ ਪੈਂਦੀ, ਲੈਣੀ ਨਹੀਂ, ਲਿਆ ਕਰੋ ਬਾਈ ਜੀ ਹੁਣ ਥੋੜੀ ਜੀ ਲਿਆ ਕਰੋ ਹੁਣ।
ਲੈ ਸਾਰੀ ਲਈ ਹੈਂ, ਲਿਆ ਕਰੋ ਵੱਡੀ ਤੋਂ ਵੱਡੀ। ਤੁਹਾਨੂੰ ਵਿਖਾਊ ਮਈਆਂ ਕਿੱਦਾਂ ਦੀਆਂ ਲਈਆਂ। ਸੰਦੀਪ ਹੁਣ ਮੇਰਾ ਹੱਥ ਨਹੀਂ ਪੂਰਾ ਕੰਮ ਕਰਦਾ, ਚਵਾਈ ਆਪੇ ਵਿਖਾ ਦੇ ਹੁਣ ਇਹਨਾਂ ਦੀ। ਆ ਇੱਕ ਰਾ ਥਣ ਲਾਗੇ ਵਿਖਾ ਦੇ, ਲਾਗੇ ਨਾਲ ਖੜ ਕੇ ਵੀ ਕੀ ਥਣ ਬਣਿਆ ਹੁਣ।
ਮੈਂ ਤਾਂ ਵਿਖਾ ਆ,
ਇਹ ਕੱਲ ਦੀ ਮਹੀਂ ਸੂਈ ਆ,
ਚੁਆਈ ਬੜੀ ਪੋਲੀ ਹੈ ਜੀ।
ਤੈਨੂੰ ਦੱਸਿਆ ਵੀ ਮਹੀਂ ਸਾਰੀ ਉਹਨਾਂ ਖਿੱਚ ਦਿੱਤੀ ਆ, ਇੱਕ ਸਟਾਂਗ ਦੁੱਧ ਨਹੀਂ ਥੱਲੇ, ਪਰ ਚਵਾਈ ਵੇਖ ਲਾ, ਭਾਵੇਂ ਬਸੱਕ ਦੀ ਤੂੰ ਵੀ ਦੂਜੇ ਪਾਸੇ ਉਧਰ ਵੀ ਬਹਿ ਜਾ, ਭਾਵੇਂ ਬਹਿ ਜਾ, ਆ ਇੱਧਰ ਵੇਖ ਲਾ।
ਤੋਰੋ। ਨਹੀਂ, ਠੀਕ ਹੈ ਬਾਈ ਜੀ। ਨਹੀਂ, ਇੱਥੇ ਸੀਲ ਬਣਾ ਬੜਾ ਦਿਖੀ ਜਾਂਦਾ ਜੀ।
ਕੋਈ ਪਹਿਲਾਂ ਏਦਾਂ ਕਰਾਉਂਦੀ ਆ,
ਨਾ ਉਹ ਸੀਲ ਬੜਾ ਬੜਾ ਜੀ, ਮੈਂ ਦੱਸ ਨਾਲੇ ਪਹਿਲਾ ਸੂਆ ਮੈਂ।
ਕਿਉਂਕਿ ਪਹਿਲਾ ਸੂਆ ਮੈਂ ਵਾਂ। ਚੱਲ ਕਰਮਾਂ ਵਾਲੀ ਹੈ, ਚੱਲ ਚੱਲ ਚੱਲ।
ਰੰਗ ਵੇਲੋ ਕਾਲੀ ਸ਼ਾਹ ਹੈ ਨਾ ਜੀ।
ਕਾਲੀ ਸ਼ਾਹ ਮੈਂ ਵਾਂ, ਸਿਰਫ ਬੱਚਾ ਵਾਹਵਾ ਤਗੜਾ ਦੇਣ ਕਰਕੇ ਨਾ ਤੇ ਸਾਰੀ ਮੈਂ ਤੈਰ ਮਾਰ ਗਈ ਆ,
ਹੂੰ, ਹਾਂਜੀ ਹਾਂਜੀ, ਆ ਜਾਓ ਜੀ।
ਤੇ ਬਾਕੀ ਉਹਨਾਂ ਚੋ ਸਾਰੀ ਦਿੱਤੀ ਆ। ਬਾਕੀ ਸੰਦੀਪ ਜੀ ਇਹਦਾ ਤਾਂ ਮੁੱਲ ਸੇਮ ਹੀ ਆ, ਜੀ ਕਰਦਾ ਉਹ 72.5 ਦੀ ਲਵੇ, ਜੀ ਕਰਦਾ ਇਹ ਲੈ ਲੇ, ਸੂਈ ਕਹਿ ਕੇ ਜਿਹੜਾ ਮਰਜ਼ੀ ਲੈ ਲਓ ਜੀ।
ਹਾਂਜੀ, ਇਹ ਲੈ ਲਓ, ਚਲੋ ਠੀਕ ਆ ਬਾਈ। ਤੇ ਆਹ ਜੀ,
ਇਹ ਸੰਦੀਪ ਜੀ ਸਾਰੀ 1.5 ਕੁਆਂਟਲ ਦੀ ਮੱਝ ਆ, ਛੋਟੀ ਜੀ। ਆਹ ਵੇਖੋ ਇੱਕ ਨਾ ਲੇਵਾ ਵੇਖ ਕਿੰਨਾ ਟਾਇਟ ਇਹਦਾ, ਅੱਗਿਓਂ ਵਿਖਾਓ।
ਹਾਂ ਹਾਂ, ਮੈਂ ਲਿਆ।
ਇਹ ਕੋ ਸੰਦੀਪ ਜੀ 8 ਲੀਟਰ ਮਿਣ ਕੇ 4 ਲੀਟਰ ਤੇ ਪਹਾੜੇ ਤੇ ਦਿਨ 'ਚ 3 ਵਾਰਾਂ ਵੀ ਮੇਰੇ ਘਰ ਚ ਹੋ ਸਕਦਾ, ਤੇ ਕਿਸੇ ਦੇ ਘਰ ਟੀਕਾ ਵੀ ਲੈ ਸਕਦੀ ਜੀ।
ਠੀਕ ਆ, ਕੋਈ ਚੱਕਰ ਨਹੀਂ, ਚਲੋ ਠੀਕ ਆ, ਠੀਕ ਆ।
ਮੇਰੇ ਘਰ 3 ਟਾਈਮ ਚੁਆਈ ਕਰ ਲਓ, ਭਾਵੇਂ 8 ਘੰਟੇ ਭਾਵੇਂ 24 ਘੰਟੇ ਕਰ ਲਓ, ਟੀਕਾ ਨਹੀਂ ਲਊ ਮੈਂ।
ਹਾਂਜੀ ਹਾਂਜੀ, ਬਸ ਠੀਕ ਆ, ਲੈ ਵੀ ਸਕਦੀ ਹੈ ਨਾ ਜੀ।
ਤੇ ਦੂਜੇ ਘਰ ਦਾ ਪਤਾ ਨਹੀਂਗਾ, 2 ਦਿਨ ਟੀਕਾ ਵੀ ਚਾ ਵੇਖ ਕਰ ਲੇਵਾ ਵਿਖਾ ਥੱਲੋਂ ਕਿੰਨਾ ਫਿਕਸ ਵਾ।
ਯਾਰ ਹਾਂ ਦੇ ਵੇਖ,
ਲੈ ਆਓ।
ਆ ਜਾਓ। ਬਸ ਠੀਕ ਆ।
8 ਕਿਲੋ ਘਰੋਂ ਮਿਣ ਕੇ ਦਵਾਂਗੇ, ਕਿਸੇ ਦੇ ਘਰ ਅੱਧਾ ਕਿਲੋ ਘੱਟ ਸਕਦਾ, ਮੇਰੇ ਕੋਲ 8 ਹੀ ਆਊ, ਠੀਕ ਆ ਨਾ?
ਹਾਂਜੀ। ਹੂੰ ਹੂੰ ਹਾਂਜੀ।
ਇਹ ਦਵਾਂਗੇ 56,000 ਦੀ।
ਚਲੋ ਠੀਕ ਆ।
ਤੇ ਕੱਦ 'ਚ ਛੋਟੀ ਮੈਂ ਵਾਂ, ਇਹਨੂੰ ਇਹ ਨਾ ਸਮਝ ਲੈ ਵੀ ਬਹੁਤ ਵੱਡੀ ਲੈਣ ਡਿਆ, ਮੀਡੀਅਮ ਜੇ ਕੱਦ ਦੀ ਮੈਂ ਵਾਂ, ਬਹੁਤ ਰਾਜੀ ਵੀ ਨਹੀਂ ਕਿ ਮੀਡੀਅਮ ਜੇ, ਹਾਂ ਦੁੱਧ ਤੋਂ ਚੰਗੀ, ਦੁੱਧ ਮਿਣ ਕੇ ਖੜੇ ਮੇਰੇ ਕੋਲ।
ਬਿਲਕੁਲ ਬਿਲਕੁਲ। ਨਹੀਂ, ਛੋਟੇ ਬਿਲਕੁਲ ਦਰਮਿਆਨੇ ਕੱਦ ਦੇ ਮਿੰਟ। ਹਾਂਜੀ। ਚਲੋ। ਬਿਲਕੁਲ ਜੀ, ਬਿਲਕੁਲ।
ਇਹ 56,000 ਦੀ ਜੀ।
ਚਲੋ, ਤੇ ਆਹ ਗਾਂ ਗੱਭਣ ਜੀ?
ਇਹ ਗਾਂ ਗੱਭਣ ਆ, ਇਹਨੇ ਸੰਦੀਪ ਜੀ 10 ਦਿਨ ਲਾਜ ਲੈ ਜਾਣੇ ਗਾਂ ਨੇ। ਇੱਧਰ ਵਿਖਾਇਓ, ਥਣ ਥੁਣ ਬੜਾ ਸਪੈਸ਼ਲ ਲੱਗਾ, ਅੱਗੇ ਵਿਖਾ ਦਿਓ।
ਹੂੰ।
ਜਰਸੀ ਆ ਟੌਪ ਦੀ, ਬਹੁਤ ਬਣਨਾ 10 ਦਿਨ, ਵੱਛੀ ਦੇ ਕੱਚੇ ਆ।
ਬਣੂਗੀ ਨਾ ਬਾਈ ਪੂਰਾ ਜੀ। ਹਾਂ।
ਇੱਥੇ ਆਇਓ ਅੱਗੇ
ਤੋਰੋ ਜੀ।
ਬਸ ਆ ਸੰਦੀਪ ਆਈ ਮਾੜਾ ਵੇਖ।
ਆ ਆ। ਚਲੋ ਤੋਰੋ ਜੀ।
ਚਲੋ
ਲਓ ਜੀ, ਵੇਖੋ ਕਰਾਂ ਦੇ ਚੰਗੀ ਵੈੜ, ਵੱਡੀ ਵੈੜ।
ਵੱਡੀ ਵੱਡੀ ਫੁੱਲ ਵੱਡੀ ਵੈੜ ਆ, ਢਿੱਲਾ ਢੋਲਾ ਬਹੁਤ ਲਈ ਫਿਰਦੀ ਆ, ਹਫਤਾ 10 ਦਿਨ ਲੈ ਜੂਗੀ, ਬਗਾਨੇ ਘਰ ਦੀ ਕਿ ਦੋ ਦਿਨ ਵੱਧ ਵੀ ਲੈ ਜਾਂਦੀਆਂ ਵਾ।
ਹਾਂਜੀ। ਆ ਜਾ ਵੀਰੇ। ਲੈ ਜਾਊਗੀ। ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਤੇ ਬਾਜੀ ਫਿਰ ਇਹਦੀ ਕੀਮਤ
ਇਹ ਸੰਦੀਪ ਜੀ ਹਾਂ ਤੇ ਨਾ 45,000 ਰੁਪਏ।
45,000। ਚਲੋ।
ਹਾਂ ਇਹੋ ਹੀ ਆਪਣੇ ਕੋਲ ਸੰਦੀਪ ਜੀ ਮਾਲ ਆ, ਟੌਪ ਦੇ ਹੀ ਜਿੰਨਾ ਕੁ ਹੈਗਾ ਵਾ, ਮਾੜਾ ਕੋਈ ਨਹੀਂ, ਰੇਟ ਦੇ ਹਿਸਾਬ ਤੇ ਟੌਪ ਦਾ।
ਹਾਂਜੀ ਹਾਂਜੀ।
ਆਹ ਵੇਖ ਮੈਂ ਇੱਥੋਂ ਲਿਆ, ਆਹ ਵਿਖਾਇਓ ਅੱਗੇ ਲਿਆ।
ਹਾਂ ਹਾਂ ਹਾਂ। ਮਹੀਨੇ
ਹੁਣ ਆਹ 75,000 ਦਾ ਆਹ ਥਣ ਤੇ ਆਹ ਮੈਂ ਦਿੰਦਾ ਕੋਈ, ਇਹ ਸਰਵਣ ਦੇ ਘਰੋਂ ਮਿਲ ਜਾਣੀ ਤੁਹਾਨੂੰ, ਠੀਕ ਆ ਨਾ?
ਨਹੀਂ ਨਹੀਂ ਭਾਜੀ, ਇੱਥੇ ਮਿਲ ਹੀ ਜਾਣੀ ਹੈ ਜੀ।
ਹੁਣ ਜੇ ਬੰਦਾ ਆ ਕੇ 74.5 ਦੀ ਜਗ੍ਹਾ 74 ਲਾਉਂਦਾ ਤੇ ਮਾੜੀ ਗੱਲ ਆ, ਹਨਾ?
ਮਾੜੀ ਗੱਲ, ਬਿਲਕੁਲ ਬਿਲਕੁਲ।
ਕਿਉਂਕਿ ਜਦੋਂ ਇੱਕ ਵਾਰਾਂ ਕਹਿ ਤਾ ਵੀ ਰੇਟ ਫਿਕਸ ਵਾ, ਵੀਡੀਓ ਸਾਰੀ ਵੇਖੋ, ਚੰਗੀ ਆ ਤੇ ਕੋਈ ਮੰਗ ਲਓ, ਨਹੀਂ ਚੰਗੀ ਲੱਗਦੀ ਤਾਂ ਰਹਿਣ ਦਿਓ, ਠੀਕ ਵਾ ਨਾ?
ਹਾਂਜੀ। ਨਹੀਂ, ਬਾਜ ਬਾਜ, ਬਿਲਕੁਲ ਬਿਲਕੁਲ ਜੀ।
ਤੇ ਇੰਨੀਆਂ ਕਿ ਵੀਰ ਜੀ ਬੇਨਤੀਆਂ ਵਾ। ਤੇ ਦੂਜਾ ਇਹ ਗੱਲ ਵਾ ਵੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸੋਹਣੇ ਕਮੈਂਟ ਕਰਿਆ ਕਰੋ, ਸਾਰੇ ਧੀਆਂ ਭੈਣਾਂ ਵਾਲੇ ਵੇਂਹਦੇ ਆ।
ਬਿਲਕੁਲ ਜੀ, ਬਿਲਕੁਲ।
ਮੈਨੂੰ ਫੌਜੀ ਤੋਂ ਦੁੱਖ ਲੱਗਾ, ਕਮੈਂਟ ਗਲਤ ਨਹੀਂ ਕਿਸੇ ਨੂੰ ਕਰਨਾ ਚਾਹੀਦਾ, ਕਿਉਂਕਿ ਸਿਆਣੇ ਬਿਆਣੇ ਆ।
ਹਾਂਜੀ। ਨਹੀਂ ਨਹੀਂ, ਬਿਲਕੁਲ ਬਿਲਕੁਲ। ਉਹ ਜੀ ਸਿਆਣੇ ਬੜੇ ਬੰਦੇ, ਬਿਲਕੁਲ ਜੀ।
ਅਜੇ ਬੱਚਿਆਂ ਨੂੰ ਤੁਸੀਂ 20 25 ਸਾਲ 28 ਵਾਲੇ ਨੂੰ ਕਰ ਲਓ ਤਾਂ ਕੋਈ ਫਰਕ ਨਹੀਂ ਪੈਂਦਾ।
ਹਾਂਜੀ ਹਾਂਜੀ
ਜਦੋਂ ਸਿਆਣੇ ਬੰਦੇ ਨੂੰ ਮਾੜਾ ਕਮੈਂਟ ਕਰਦੇ ਨਾ, ਹਾਂ ਜੇ ਤੁਹਾਡੇ ਨਾਲ ਕੋਈ ਗੱਲਬਾਤ ਫੋਨ ਕਰ ਲਓ ਉਹਨੂੰ,
ਹਾਂਜੀ। ਤੇ ਕਮੈਂਟ ਉੱਧਰ ਬੰਦ ਕਰ ਦਿੰਦੇ, ਉਹ ਦੂਜੇ ਪਾਸੇ ਕਰਨ ਲੱਗਣ, ਕੀ ਕਰੀਏ ਹੁਣ?
ਕਰੀ ਜਾਵੇ ਕੋਈ, ਲੇਕਿਨ ਗਲਤ ਗੱਲ ਵਾ।
ਹਾਂ, ਚੰਗਾ ਨਹੀਂ ਲੱਗਦਾ ਜੀ।
ਮੈਂ ਜਿਹੜਾ ਵੀ ਮੇਰਾ ਵੀਰ ਗਲਤ ਕਮੈਂਟ ਕਰਦਾ ਉਹਦੇ ਹੱਥ ਜੋੜ ਕੇ ਬੇਨਤੀ ਕਰਦਾ, ਧੀਆਂ ਭੈਣਾਂ ਵਾਲੇ ਸਿਆਣੇ ਬੰਦੇ ਨੂੰ ਕਮੈਂਟ ਕਦੀ ਗਲਤ ਨਾ ਕਰੋ।
ਹਾਂ ਹਾਂ, ਬਿਲਕੁਲ।
ਜੇ ਤੁਹਾਨੂੰ ਕੋਈ ਦੁੱਖ ਵਾ ਉਹਨੂੰ ਸਿੱਧਾ ਫੋਨ ਕਰੋ ਵੀ ਮੇਰੇ ਨਾਲ ਤੇਰਾ ਆਹ ਦੁੱਖ ਵਾ, ਹਨਾ?
ਅੱਜ ਦੱਸੋ, ਜੇ ਤੁਹਾਡਾ ਕੋਈ ਗਲਤ ਕੰਮ ਕਰੇ ਦੱਸੋ, ਉਹਦਾ ਹੀ ਬੰਦਾ ਤੁਹਾਨੂੰ ਪਤਾ
ਜੇ ਉਹਨੇ ਗਲਤ ਕੀਤਾ, ਕੁਛ ਵੀ ਕੀਤਾ, ਨੰਬਰ ਉਹਦੇ ਕੋਲ ਵਾ, ਕੰਪਰੋਮਾਈਜ਼ ਹੋ ਜਾਊਗਾ।
ਕੰਪਰੋਮਾਈਜ਼ ਕਰਨ ਵਾਲਾ ਬੰਦਾ ਜੀ। ਹਾਂਜੀ
ਜੇ ਕਿਸੇ ਦਾ ਨਹੀਂ ਹੁੰਦਾ ਫੌਜੀ ਨਾਲ ਤਾਂ ਮੈਨੂੰ ਦੱਸੋ, ਮੈਂ ਕਰ ਦੂੰਗਾ, ਆਪਣੇ ਕੋਲੋਂ ਵੀ ਕਰ ਦੂੰਗਾ।
ਹਾਂਜੀ ਹਾਂਜੀ। ਨਾਲੇ ਵੇਖਿਓ ਜੀ, ਉਹ ਕੰਪਰੋਮਾਈਜ਼ ਕਰਨ ਵਾਲਾ ਬੰਦਾ, ਏਡੀ ਨਹੀਂ ਗੱਲ ਹੈਗੀ।
ਉਹ ਬੰਦਾ ਹੀ ਇਦਾਂ ਦਾ, ਜੇ ਜ਼ਰੂਰਤ ਵਾ ਨਾ ਫਿਰ ਵੀ ਮੈਨੂੰ ਦੱਸੋ, ਮੈਂ ਜੋ ਆਖੇ ਉਹਦੇ ਨਾਲ ਕਰ ਦੂੰਗਾ।
ਹਾਂਜੀ ਹਾਂ। ਹਾਂਜੀ ਹਾਂਜੀ। ਹਾਂ, ਬਸ ਜੀ ਬਸ। ਪਰ ਮਾੜਾ ਨਾ ਮਾੜਾ ਨਾ ਬੋਲੋ ਕਿਸੇ ਨੂੰ।
ਉਹ ਨਾ ਵੀ ਕਰੂ, ਮੈਂ ਆਪੇ ਕਰ ਦੂੰ। ਲੇਕਿਨ ਸਿਆਣੇ ਬੰਦੇ ਵਾਸਤੇ ਨਾ ਮਾੜਾ ਨਾ ਬੋਲੋ, ਵਧੀਆ ਕਮੈਂਟ ਕਰੋ, ਰੱਬ ਦੇ ਨਾਂ ਵਾਲੇ ਕਰੋ। ਜਦੋਂ ਅਸੀਂ ਸਵੇਰੇ ਉੱਠ ਕੇ ਤੁਹਾਡੀ ਸੁੱਖ ਮੰਗਦੇ ਹਾਂ ਤੇ ਤੁਸੀਂ ਵੀ ਮੰਗਿਆ ਕਰੋ, ਹਰ ਵਪਾਰੀ ਦੀ ਸੁੱਖ ਮੰਗਿਆ ਕਰੋ।
ਬਿਲਕੁਲ ਜੀ, ਬਿਲਕੁਲ।
ਅਸੀਂ ਵਾਧੇ ਘਾਟੇ ਕਰਦੇ, ਘਰ ਵਾਲਾ ਸਾਡੇ ਨਾਲ ਕੋਈ ਨਹੀਂ ਕਰਦਾ। ਜਦੋਂ ਅਸੀਂ ਖੋਲ ਲਿਆਉਂਦੇ ਹਾਂ ਨਾ, ਸਾਡੇ ਨਾਲ ਕੋਈ ਨਹੀਂ ਕਰਦਾ।
ਨਹੀਂ ਕਰਦਾ। ਹਾਂਜੀ। ਨਹੀਂ ਹੁੰਦਾ ਨਾ ਬਾਈ ਜੀ, ਨਹੀਂ।
ਜੋ ਅਭੀ ਨਵੀਂ ਪੈ ਗਈ ਸਾਨੂੰ ਝੱਲਣੀ ਪੈਂਦੀ ਆ, ਤੇ ਜੇ ਸਾਡੇ ਅਗਵਾੜੀ ਕਿਸੇ ਨੂੰ ਪੈ ਜਾਏ ਅਸੀਂ ਰਲ ਮਿਲ ਜਾਂਦੇ ਆ ਵੀ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ।
ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ ਜੀ।
ਤੇ ਵੱਡੀਆਂ ਕਮਾਈਆਂ ਨਹੀਂ, ਆਹ ਲੋਕਾਂ ਦੇ ਘਰਾਂ ਦਾ ਹੀ ਮਾਲ ਆ, ਕੋਈ 2 ਕੋਈ 3, ਕੋਈ ਹੋਊ ਚਾਰ ਤੇ ਕੋਈ ਲੇਬਲ ਵੀ ਹੋਊ।
ਲੈ ਸਹੀ ਗੱਲ ਹੈ ਜੀ।
ਜਦੋਂ ਅਸੀਂ ਮਹੀਂ ਲਿਆ ਕੇ ਤੋਰਦੇ ਆ ਨਾ, ਤੇ ਕਈ ਸਾਨੂੰ ਬਰਾਬਰ ਨਾਲ ਵੀ ਪਾਉਣੀਆਂ ਪੈਂਦੀਆਂ ਤੇ ਕਈ ਤਿੰਨ ਦੀ ਜਗ੍ਹਾ ਚਾਰ ਵੀ ਕਰਨਾ ਪੈਂਦਾ, ਕਿਉਂਕਿ ਮਹੀਂ ਵਿਕਦੀ ਨਹੀਂ।
ਹਾਂਜੀ, ਕਰ ਪਾਣੇ ਪੈਂਦੇ ਬਾਈ ਜੀ, ਕੀ ਕਰੇ ਦੇ ਕਰਨਾ ਵੇਖਦੇ ਆ ਬਿਲਕੁਲ।
ਸਾਨੂੰ ਤੋਰ ਕੇ ਘਰ ਆ ਕੇ ਪਤਾ ਲੱਗਦਾ ਮਹੀਂ ਕਿੰਨੇ ਦੀ ਆ, ਕਿਉਂਕਿ ਇਹਦਾ ਕੰਡੇ ਦਾ ਵਜਨ ਕੋਈ ਨਹੀਂ, ਸਿਰਫ ਅੱਖਾਂ ਦਾ ਤੋਲ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਤੇ ਪਰਮਾਤਮਾ ਦਾ ਨਾਂ ਲੈ ਕੇ ਲੈਨੇ ਆ, ਤੇ ਜੇ ਸਾਡੇ ਤੋਂ ਵੱਧ ਕਿਸੇ ਨੇ ਅੱਗੇ ਲਿਆ ਹੋਵੇ ਤਾਂ ਠੱਗੀ ਹੋ ਜਾਂਦੀ।
ਬਸ ਜੀ, ਬਸ ਬਸ।
ਇਸ ਕਰਕੇ ਇੰਨੀਆਂ ਕੁ ਬੇਨਤੀਆਂ ਵਾ, ਮੇਰਾ ਵੀਰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸੋਹਣੇ ਕਮੈਂਟ ਕਰਿਆ ਕਰੋ, ਹੌਸਲਾ ਵਧਾਈ ਰਹਿੰਦੀ ਆ, ਬੰਦਾ ਹੌਸਲੇ ਵਧੇ ਰਹਿੰਦੇ ਆ, ਫਿਰ ਛੇਤੀ ਵੀਡੀਓ ਪਾਈਦੀ ਆ। ਤੇ ਬਾਕੀ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਬਸ ਜੀ, ਬਸ। ਸਤਿ ਸ਼੍ਰੀ ਅਕਾਲ।
ਮੈਂ ਖਾਣ।